ਸਤਿ ਸ਼੍ਰੀ ਅਕਾਲ ਜੀ। ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਨਗਰ ਸੋਹਰ ਸਿੰਘ, ਜ਼ਿਲ੍ਹਾ ਫਿਰੋਜ਼ਪੁਰ ਦੀਆਂ, ਜਿੱਥੇ ਕਿ ਗੁਰੂ ਨਾਨਕ ਮਲਟੀਵਰਸਿਟੀ ਲੁਧਿਆਣਾ ਦੇ ਸਰਪ੍ਰਸਤ ਸਰਦਾਰ ਜਸਵਿੰਦਰ ਸਿੰਘ ਖਾਲਸਾ ਖਾਸ ਤੌਰ ਤੇ ਪਹੁੰਚੇ। ਤਸਵੀਰਾਂ ਨਗਰ ਸੋਹਰ ਸਿੰਘ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਮੌਕੇ ਉਹਨਾਂ ਨੇ ਪੰਜਾਬ ਐਜੂਕੇਟ ਪ੍ਰੋਜੈਕਟ ਦੇ ਤਹਿਤ ਚੱਲ ਰਹੇ ਵੱਖ-ਵੱਖ ਸਕੂਲ, ਵੱਖ-ਵੱਖ ਕਾਰਜ ਸੇਵਾਵਾਂ ਬਾਰੇ ਜਿਹੜੀ ਸੰਗਤ ਦੇ ਨਾਲ ਸਾਂਝ ਪਾਈ। ਇਸ ਮੌਕੇ ਉਹਨਾਂ ਨੇ ਆਪਣੀ ਨਿੱਜੀ ਜ਼ਿੰਦਗੀ ਦੇ ਤਜਰਬੇ ਸਾਂਝੇ ਕਰਦਿਆਂ ਗੁਰਬਾਣੀ, ਸਿੱਖ ਇਤਿਹਾਸ, ਨਸ਼ੇ ਤਿਆਗਣ ਤੇ ਕੇਸਾਂ ਦੀ ਸੰਭਾਲ ਰੱਖਣ ਲਈ ਖਾਸ ਤੌਰ ਤੇ ਸੁਨੇਹਾ ਦਿੱਤਾ। ਇਸ ਮੌਕੇ ਸਰਦਾਰ ਇੰਦਰਪਾਲ ਸਿੰਘ, ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ, ਮਹਿਲ ਸਿੰਘ ਅਧਿਆਪਕ ਪਿੰਡ ਸ਼ਕੂਰ ਨੇ ਵੀ ਸੰਗਤ ਨੂੰ ਸੰਬੋਧਨ ਕੀਤਾ। ਅਖੀਰ 'ਚ ਮੀਰੀ ਪੀਰੀ ਵੈਲਫੇਅਰ ਸੁਸਾਇਟੀ ਵੱਲੋਂ ਸਰਦਾਰ ਜਸਵਿੰਦਰ ਜਸਵਿੰਦਰ ਸਿੰਘ ਖਾਲਸਾ ਤੇ ਪੂਰੀ ਟੀਮ ਦਾ ਜਿਹੜਾ ਉਹਨਾਂ ਨੂੰ ਸਨਮਾਨਿਤ ਕੀਤਾ। ਰਣਜੀਤ ਸਿੰਘ ਸੋਹਰ ਸਿੰਘ ਨੇ ਐਜੂਕੇਟ ਦੀ ਪੂਰੀ ਟੀਮ ਤੇ ਸਾਰੀ ਸੰਗਤ ਦਾ ਧੰਨਵਾਦ ਕੀਤਾ। ਸੋ ਹੋਰ ਦੇਖਦੇ ਹਾਂ ਤਸਵੀਰਾਂ ਤੇ ਕਰਦੇ ਹਾਂ ਗੱਲਬਾਤ। ਹਾਂਜੀ।
ਪਤਾ ਲੱਗ ਗਿਆ ਨਾ ਮੈਨੂੰ ਸਾਰਾ।
ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੰਦਰਪਾਲ ਸਿੰਘ। ਅ, ਅੱਜ ਅਸੀਂ ਇੱਥੇ ਪਿੰਡ ਸੁਰ ਸਿੰਘ ਵਾਲਾ ਪਹੁੰਚੇ ਹਾਂ। ਅਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਐਜੂਕੇਟ ਪ੍ਰੋਜੈਕਟ ਦੇ ਜੋ ਵੀਰ ਜੀ ਅੱਜ ਇੱਥੇ ਪਹੁੰਚੇ ਹਨ, ਸਰਦਾਰ ਜਸਵਿੰਦਰ ਸਿੰਘ ਜੀ ਯੂਕੇ ਤੋਂ, ਅਸੀਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ, ਜੋ ਇੰਨੇ ਬੱਚਿਆਂ ਦੀ ਪੜ੍ਹਾਈ ਦਾ ਜਿਹੜਾ ਹੈ ਉਹ ਪ੍ਰਬੰਧ ਕਰ ਰਹੇ ਹਨ। ਹਜ਼ਾਰਾਂ ਬੱਚੇ ਇਸ ਸੰਸਥਾ ਦੇ ਦੁਆਰਾ ਪੜ੍ਹਾਈ ਜਿਹੜੀ ਹੈ ਉਹ ਕਰਵਾ ਰਹੇ ਨੇ ਤੇ ਬੱਚੇ ਆਪਣੇ ਜਿਹੜੇ ਉਹਨਾਂ ਦੇ ਅ, ਭਵਿੱਖ ਦੇ ਵਾਸਤੇ ਉਹ ਬਹੁਤ ਅ, ਉੱਚੀਆਂ ਮੰਜ਼ਿਲਾਂ ਤੇ ਪਹੁੰਚ ਰਹੇ ਹਨ। ਜੋ ਉਹਨਾਂ ਦਾ ਸ਼ੌਂਕ ਹੈ, ਜਿਸ ਕਿੱਤੇ ਵਿੱਚ ਉਹ ਜਾਣਾ ਚਾਹੁੰਦੇ ਨੇ, ਉਹ ਕਰੇ। ਉਸ ਦੇ ਵਿੱਚ ਬਹੁਤ ਵੱਡਾ ਯੋਗਦਾਨ ਪੰਜਾਬ ਐਜੂਕੇਟ ਪ੍ਰੋਜੈਕਟ ਦੁਆਰਾ ਇਹ ਮੁਹਿੰਮ ਜਿਹੜੀ ਚਲਾਈ ਗਈ ਹੈ। ਸਾਨੂੰ ਸਾਰਿਆਂ ਨੂੰ ਸਹਿਯੋਗ ਕਰਨਾ ਚਾਹੀਦਾ, ਜੋ ਉਚੇਚੇ ਤੌਰ ਤੇ ਇਸ ਸਥਾਨ ਤੇ ਪਹੁੰਚੇ ਅਤੇ ਬੱਚਿਆਂ ਦੇ ਨਾਲ, ਸੰਗਤ ਦੇ ਨਾਲ ਉਹਨਾਂ ਨੇ ਵਿਚਾਰ ਵਟਾਂਦਰਾ ਕੀਤਾ ਤੇ ਬੱਚਿਆਂ ਨੂੰ ਦੱਸਿਆ ਕਿ ਕਿਸ ਤਰੀਕੇ ਨਾਲ ਉਹ ਪੜ੍ਹਾਈ ਦੇ ਵਿੱਚ ਅੱਗੇ ਮੱਲਾਂ ਮਾਰ ਸਕਦੇ ਨੇ ਔਰ ਅਸੀਂ ਇੱਕ ਚੰਗੇ ਸਮਾਜ ਦੀ ਸਿਰਜਣਾ ਕਿਸ ਤਰ੍ਹਾਂ ਕਰ ਸਕਦੇ ਹਾਂ। ਇਹਨਾਂ ਵਿਚਾਰਾਂ ਦਾ ਅੱਜ ਉਹਨਾਂ ਨੇ ਇੱਥੇ ਸਾਰਿਆਂ ਦੇ ਨਾਲ ਸਾਂਝ ਪਾਈ। ਸੰਗਤ ਬਹੁਤ ਪ੍ਰਸੰਨ ਹੋਈ। ਇਸ ਇਲਾਕੇ ਦੀ ਸਾਰੀ ਪੰਚਾਇਤ ਅਤੇ ਸਮੂਹ ਵੀਰਾਂ ਨੇ ਉਹਨਾਂ ਨੂੰ ਬੜੇ ਧਿਆਨ ਨਾਲ ਸੁਣਿਆ ਤੇ ਉਹਨਾਂ ਨੇ ਆਪਣੇ ਆਪ ਦੇ ਵਿੱਚ ਇਹ ਪ੍ਰਣ ਕੀਤਾ ਕਿ ਅਸੀਂ ਜਿਹੜਾ ਹੈ ਸਿੱਖਿਆ ਦੇ ਖੇਤਰ ਦੇ ਵਿੱਚ ਵੀ ਅੱਗੇ ਵਧਣਾ ਹੈ ਤੇ ਮੱਲਾਂ ਮਾਰਨੀਆਂ ਆਪਣੇ ਇਲਾਕੇ ਦਾ ਨਾਮ। ਔਰ ਇਹ ਸਾਰੇ ਵੀਰਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜੋ ਅੱਜ ਇੱਥੇ ਪਹੁੰਚੇ ਹਨ ਤੇ ਵੱਡੀ ਗਿਣਤੀ ਦੇ ਵਿੱਚ ਸੰਗਤ ਨੇ ਇੱਥੇ ਪਹੁੰਚ ਕੇ ਸ਼ਮੂਲੀਅਤ ਕੀਤੀ। ਸੋ ਸਾਰਿਆਂ ਦਾ ਧੰਨਵਾਦ ਜੋ ਅੱਜ ਉਹਨਾਂ ਨੇ ਇਸ ਪ੍ਰੋਗਰਾਮ ਨੂੰ ਸਫਲ ਬਣਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਨਗਰ ਸੋਹਰ ਸਿੰਘ ਚ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਜੀ?
ਮੈਂ ਵੀਰ ਜੀ ਕੀ ਕਹਿਣਾ ਚਾਹੁੰਦਾ ਵਾਂ, ਮੇਰੀ ਇੱਕੋ ਹੀ ਤਾਂਘ ਹੈ, ਇੱਥੇ ਪਿੰਡਾਂ 'ਚ ਵਿਚਰਦਾ ਮੈਂ ਪਿਛਲੇ ਪੰਦਰਾਂ ਸਾਲਾਂ ਤੋਂ, ਸੱਠ ਸਾਲ ਦਾ ਸਮਾਂ ਇੰਗਲੈਂਡ 'ਚ ਅਸੀਂ ਲਗਾ ਕੇ, ਕਿ ਅੱਜ ਜਿਹੜੀ ਦੁਨੀਆ ਤੇ ਰਾਜ ਕਰਨ ਵਾਲੀ ਕੌਮ ਹੈ, ਇਹ ਕਿਤੇ ਭਟਕ ਗਈ ਹੈ ਵਿਚਾਰੀ। ਸਾਨੂੰ ਜਾਣ ਬੁੱਝ ਕੇ ਖਤਮ ਕਰਨ ਦੀ ਚਾਲਾਂ ਚੱਲੀਆਂ ਜਾ ਰਹੀਆਂ ਦੁਨੀਆ ਤੇ ਰਾਜ ਵਾਲੀ ਕੌਮ, ਕਿਉਂਕਿ ਮੇਰੇ ਬੱਚੇ, ਮੈਂ ਉੱਥੇ ਇੰਗਲੈਂਡ ਰਾਜ ਕਰਦਾ ਪਿਆ ਔਰ ਭਿਖਾਰੀ ਤੇ ਰਾਜ ਕਰਾਵੇ ਰਾਜਾ ਤੇ ਭਿਖਾਰੀ। ਇਹ ਮੈਂ ਬਾਣੀ ਜਿਹੜੀ ਹੈ ਨਾ, ਸਾਡੇ ਮਾਤਾ ਪਿਤਾ ਜੀ ਛੋਟੇ ਛੋਟੇ ਸੀ, ਸਾਨੂੰ ਗੁਰੂ ਨਾਲ ਜੋੜਦੇ ਸੀਗੇ, ਜਿਨ੍ਹਾਂ ਨੇ ਚਾਰ ਲਾਲ ਵਾਰੇ, ਪਿਤਾ ਵਾਰਿਆ, ਸਰਬੰਸ ਵਾਰਿਆ। ਤੇ ਪਰ ਆਹ ਪਚਵੰਜਾ ਸੱਠ ਸਾਲਾਂ 'ਚ ਮੈਂ ਵੇਖਿਆ ਮਾਤਾ ਪਿਤਾ ਭੁੱਲ ਗਏ, ਗੁਰੂ ਦਾ ਹੁਕਮ ਮੰਨਣਾ ਭੁੱਲ ਗਏ, ਜਿਸ ਕਰਕੇ ਗਰੀਬ ਤਾਂ ਦੁਖੀ, ਅਮੀਰ ਜ਼ਿਆਦਾ ਦੁਖੀ।
ਹੂੰ
ਤੋ ਇਸ ਤਾਂਘ ਨੂੰ ਲੈ ਕੇ ਭਾਈ ਜਸਵੀਰ ਸਿੰਘ ਖਾਲਸਾ ਖੰਨੇ ਵਾਲੇ ਮੈਨੂੰ ਪਿਛਲੇ ਪੰਦਰਾਂ ਕੁ ਸਾਲ ਤੋਂ ਥਾਪੜਾ ਦੇ ਕੇ ਆਪ ਸੰਸਾਰ ਛੱਡ ਕੇ ਚਲੇ ਗਏ ਤੇ ਆਉਣ ਵਾਲੀ ਪਨੀਰੀ ਸੰਭਾਲੀਏ। ਉਹਦੇ ਕੋਲ ਗੁਰੂ ਘਰ ਤਾਂ ਆਪਾਂ ਬਣਾ ਰਹੇ ਹਾਂ ਦੋ ਦੋ ਸੌ ਸਾਲ ਚੱਲਣ ਵਾਲੇ, ਬੱਚਾ ਦਾਖਲ ਬਹਿੰਦਾ ਨਹੀਂ ਪਿਆ। ਨੌਜਵਾਨ ਕਹਿੰਦੇ ਦਾੜੀ ਕੇ ਸਾਨੂੰ ਅੰਬ ਲੱਗਣੇ ਆ। ਮੈਂ ਸਾਰੀ ਦੁਨੀਆ ਫਿਰ ਕੇ ਆਇਆ ਵਾਂ, ਸਾਡੇ ਵੱਲ ਤਾਂ ਕਿਸੇ ਉਂਗਲੀ ਕੀਤੀ ਕੋਈ ਨਹੀਂ। ਅੱਜ ਅੰਗਰੇਜ਼ ਸਿੱਖ ਬਣੀ ਜਾਂਦੇ, ਸਾਢੇ ਸੱਤ ਲੱਖ ਅੰਗਰੇਜ਼ ਤੇ ਅਮਰੀਕਨ ਦਾੜੀ ਕੇਸ ਵੀ ਰੱਖ ਬੈਠੇ ਜੇ, ਗੁਰੂ ਗ੍ਰੰਥ ਸਾਹਿਬ ਪਾਠ ਵੀ ਕਰਦੇ ਪਏ ਜੇ।
ਹੂੰ
ਪਰ ਇੱਥੇ ਸਾਡਾ ਪੰਜਾਬ ਥੋੜ੍ਹਾ ਜਿਹਾ ਟੁੱਟ ਗਿਆ ਵਿਚਾਰਾ, ਭੁੱਲ ਗਿਆ। ਮੈਂ ਹੀ ਕਹਾਂਗਾ, ਮਾੜਾ ਮੈਂ ਕਿਸੇ ਨੂੰ ਕਹਿੰਦਾ ਨਹੀਂ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰ ਕਰਤਾਰ। ਤਾਂ ਮੈਂ ਆਪਣੀ ਭੁੱਲ ਵੀ ਸੁਣਾ ਦੇਣਾ, ਮੈਂ ਵੀ ਭੁੱਲ ਗਿਆ ਸੀਗਾ ਤੇ ਸੰਗਤ ਨੂੰ ਵਾਪਸ ਗੁਰੂ ਗ੍ਰੰਥ ਸਾਹਿਬ ਨਾਲ ਜੋੜਨ ਦੀ ਗੱਲ ਕਰਦਾ ਬਈ ਗੁਰੂ ਨੂੰ ਮੰਨਦੇ ਹਾਂ ਤੇ ਗੁਰੂ ਦੀ ਵੀ ਮੰਨੀਏ ਫਿਰ। ਤੇ ਗੁਰੂ ਦੀ ਮੰਨਣ ਵਾਸਤੇ ਉਹਨਾਂ ਨੇ ਸਾਨੂੰ ਹੁਕਮ ਦਿੱਤਾ ਸੀ ਬਈ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਨਾ ਸੀਗਾ ਤੇ ਮੈਂ ਪਚਵੰਜਾ ਸੱਠ ਸਾਲਾਂ 'ਚ ਵੇਖਦਾ ਮੈਂ ਤਾਂ ਮੱਥੇ ਹੀ ਟੇਕੀ ਜਾ ਰਿਹਾ, ਇਹ ਮੱਥੇ ਟੇਕਣ ਤੇ ਗੱਲ ਬਣਨੀ ਨਹੀਂ।
ਹੂੰ
ਸੋ ਫਿਰ ਦਾਸ ਬੱਚਿਆਂ ਜ਼ਿਆਦਾ ਵਿਚਰਦਾ, ਬੱਚੇ ਬੱਚੇ ਸਮਝ ਜਾਂਦੇ ਆ ਛੇਤੀ। ਤੋ ਅੱਜ ਦੋ ਕੁ ਲੱਖ ਬੱਚਾ ਮੈਂ ਗੁਰੂ ਗ੍ਰੰਥ ਸਾਹਿਬ ਨਾਲ ਜੋੜ ਚੁੱਕਾ ਦਾਦਾ ਨਾਨਾ ਬਣ ਕੇ, ਕਿਉਂਕਿ ਸਾਨੂੰ ਕੁੱਟ ਪੈਂਦੀ ਸੀ ਜਪਜੀ ਸਾਹਿਬ ਦਾ ਪਾਠ ਕੀਤੇ ਬਗੈਰ ਸਕੂਲ ਜਾਈਏ। ਪਰ ਮਾਫ਼ ਕਰਨਾ, ਅੱਜ ਉਹ ਦਾਦੀ ਨਾਨੀ ਭੂਆ ਮਾਸੀ ਨਹੀਂ ਰਹੀ ਜਿਹੜੀ ਕਿ ਬੱਚਿਆਂ ਨੂੰ ਸਿੱਖਿਆ ਦੇਣੀ ਸੀਗੀ, ਉਹਨਾਂ ਦਾ ਫਰਜ਼ ਸੀਗਾ। ਸੋ ਮੈਂ ਆਪਣਾ ਫਰਜ਼ ਨਿਭਾਉਂਦੇ ਹੋਏ ਹੁਣ ਇੱਥੇ ਗੁਰੂ ਦਾ ਹੁਕਮ ਮੰਨਦਾ ਹੋਇਆ ਅੱਜ ਇਸ ਪਿੰਡ 'ਚ ਆਇਆ ਵਾਂ। ਇਹ ਮੇਰਾ ਅੱਜ ਦਾ ਤੀਸਰਾ ਪ੍ਰੋਗਰਾਮ ਹੈ। ਪੰਦਰਾਂ ਸਾਲਾਂ 'ਚ ਮੈਂ ਅੱਠ ਲੱਖ ਮੀਲ ਮੈਂ ਗੱਡੀ ਚਲਾ ਚੁੱਕਾ, ਦੋ ਲੱਖ ਬੱਚਿਆਂ ਨੂੰ ਗੁਰੂ ਗ੍ਰੰਥ ਸਾਹਿਬ ਜੋੜ ਚੁੱਕਾ। ਸੋ ਫਿਰ ਗੁਰੂ ਦਾ ਹੁਕਮ ਹੈ, ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ। ਦੋ ਲੱਖ ਰੁਪਏ ਰੋਜ਼ ਦੀ ਇਨਕਮ ਸੀ ਪੰਦਰਾਂ ਸਾਲ ਪਹਿਲੇ। ਬਾਬਾ ਜੀ ਨੇ ਮੈਨੂੰ ਸਭ ਕੁਝ ਦਿੱਤਾ। ਤੇ ਗੁਰੂ ਗ੍ਰੰਥ ਸਾਹਿਬ ਲਿਖਿਆ ਅੱਖਰ ਅੱਖਰ ਸੱਚ ਹੈ। ਤੇ ਫਿਰ ਹੁਣ ਨਾਲ ਤਾਂ ਸੂਈ ਨਹੀਂ ਜਾਣੀ, ਤੇ ਮੈਂ ਫਿਰ ਇਹ ਗੁਰੂ ਦਾ ਧੰਨਵਾਦ ਕਰਦਾ ਹੋਇਆ ਪਿੰਡਾਂ 'ਚ ਪਿੰਡਾਂ ਜਾਣਾ ਵਾ, ਜਾ ਕੇ ਬੱਚਿਆਂ ਨੂੰ ਵੱਡੀਆਂ ਪੜ੍ਹਾਈਆਂ ਕਰਾਉਣੀਆਂ, ਵੱਡੀ ਵੱਡੀ ਕੁਰਸੀਆਂ ਤੇ ਬਿਠਾਉਣੀਆਂ ਤੇ ਬਈ ਜਪਜੀ ਸਾਹਿਬ ਦੇ ਪਾਠ ਤੋਂ ਸ਼ੁਰੂ ਹੋ ਜਾਓ, ਫਿਰ ਬੱਚੇ ਆਪਣੇ ਆਪ ਹੀ ਸਹਿਜ ਪਾਠ ਤੇ ਜਾਗ ਹੀ ਲਾਣੀ ਹੈ। ਤੇ ਅੱਜ ਦੋ ਲੱਖ ਬੱਚਾ ਅੱਜ ਗੁਰੂ ਗ੍ਰੰਥ ਸਾਹਿਬ ਵਿੱਚ ਜੁੜਿਆ ਪਿਆ, ਬੜੀ ਮਹਾਰਾਜ ਦੀ ਕਿਰਪਾ ਔਰ ਪਿੰਡਾਂ ਵਾਲਿਆਂ ਦਾ ਸਹਿਯੋਗ ਹੈ। ਤੇ ਮੈਂ ਸਾਰੇ ਗੁਰੂ ਘਰਾਂ ਵਾਲਿਆਂ ਨੂੰ ਵੀ ਕਹਿਣਾ, ਆਓ ਆਪਾਂ ਸਕੂਲ ਖੋਲੀਏ। ਹੁਣ ਪੰਜਾਬ ਵਿੱਚ ਸਕੂਲਾਂ ਦੀ ਲੋੜ ਹੈ, ਬੱਚਿਆਂ ਨੂੰ ਪੜ੍ਹਾਈਆਂ ਕਰਾਈਏ। ਜਾਣ ਬੁੱਝ ਕੇ ਸਾਨੂੰ ਅਨਪੜ੍ਹ ਰੱਖਿਆ ਗਿਆ ਇੱਥੇ। ਜੇ ਬੱਚੇ ਸਾਡੇ ਅਸੀਂ ਪੜ੍ਹ ਜਾਵਾਂਗੇ ਨਾ, ਤੇ ਫਿਰ ਲੀਡਰਾਂ ਨੂੰ ਜਵਾਬ ਸਵਾਲ ਜਵਾਬ ਕਰਾਂਗੇ, ਤੇ ਉਹ ਨਹੀਂ ਚਾਹੁੰਦੇ ਕਿ ਇਹ ਪੜ੍ਹਾਈ ਪੜ੍ਹ, ਕਿਉਂਕਿ ਸੱਠ ਸਾਲ ਪਹਿਲੇ ਕਲਕੱਤਾ ਬੰਗਲੌਰ ਵੀ ਅਨਪੜ੍ਹ ਸੀ, ਅੱਜ ਉੱਥੋਂ ਦਾ ਮਜ਼ਦੂਰ ਅੰਗਰੇਜ਼ੀ ਬੋਲਦਾ, ਪਰ ਸਾਨੂੰ ਜਾਣ ਬੁੱਝ ਕੇ ਅਨਪੜ੍ਹ ਰੱਖਿਆ ਜਾ ਰਿਹਾ। ਚਲੋ ਇਹਨਾਂ ਨੂੰ ਆਪਣੇ ਕੰਮ ਕਰੀ ਜਾਣ ਦਿਓ, ਆਪਾਂ ਕਿਸੇ ਨੂੰ ਮਾੜਾ ਨਹੀਂ ਜੇ ਕਹਿਣਾ। ਤੇਰੇ ਭਾਣੇ ਸਰਬੱਤ ਦਾ ਭਲਾ।
ਪਰ ਅਸੀਂ ਆਪਣਾ ਕੰਮ ਕਰੀਏ, ਸਾਰੇ ਰਲ ਕੇ ਆਪਣੇ ਆਪਣੇ ਪੰਜਾਬ ਦੇ ਬੱਚਿਆਂ ਨੂੰ, ਪਨੀਰੀ ਨੂੰ ਸਾਂਭੀਏ, ਸਾਡੇ ਗੁਰੂ ਘਰ ਸਾਂਭੇ ਜਾਣ ਤੇ ਵੱਡੀ ਵੱਡੀ ਕੁਰਸੀਆਂ ਤੇ ਬਿਠਾਈਏ। ਸੋ ਇਹਨਾਂ ਕਰਦਾ ਹੋਇਆ ਦਾਸ ਕਹਿੰਦਾ ਕਿ ਬਈ ਜਿੱਥੇ ਦਾਸ ਆਪ ਵੀ ਸੱਤ ਅੱਠ ਸਕੂਲ ਬਿਲਕੁਲ ਫ੍ਰੀ ਸਕੂਲ ਖੋਲ ਬੈਠਾ ਹੈ, ਐਜੂਕੇਟ ਪੰਜਾਬ ਪ੍ਰੋਜੈਕਟ ਮੇਰੇ ਸੰਸਥਾ ਨਾਂ ਜੇ, ਤੇ ਉਹ ਵੇਖੋ ਸਾਰੇ ਖੋਲ ਕੇ ਯੂਟਿਊਬਾਂ ਤੇ ਮੇਰਾ ਲੁਧਿਆਣੇ ਦਾ ਸਕੂਲ ਵੇਖੋ। ਚਾਰ ਸਾਲ ਦਾ ਬੱਚਾ ਲਈਦਾ, ਮਾਂ ਮਰ ਗਈ ਆ, ਪਿਓ ਨਸ਼ੇੜੀ ਹੈ, ਤੇ ਅੱਜ ਪੰਦਰਾਂ ਸਾਲ ਦੇ ਬੱਚੇ ਹੋ ਗਏ। ਔਰ ਅੱਜ ਲੋਕੀ ਕਨਵੈਂਟ ਸਕੂਲ ਦੇ ਬੱਚੇ ਆਪਣੇ ਲਿਆ ਕੇ ਮੇਰੇ ਕੋਲ ਕਹਿੰਦੇ ਆ ਇੱਥੇ ਲੈ ਲੈ, ਦੋ ਦੋ ਲੱਖ ਰੁਪਈਆ ਲੈ ਲੈ, ਪਰ ਇੱਕ ਪੈਸਾ ਨਹੀਂ ਲੈਣਾ, ਫ੍ਰੀ ਸਕੂਲ ਖੋਲੀ ਆਪਾਂ। ਤੇ ਮੈਂ ਨਗਰ ਵਾਲਿਆਂ ਨੂੰ ਕਹਿੰਦਾ ਬਈ ਤੁਸੀਂ ਜ਼ਮੀਨ ਵੀ ਰੱਖੋ, ਬਿਲਡਿੰਗ ਢਾਈ ਕਮਰੇ ਹਰ ਸਾਲ ਪਾ ਦਿਓ, ਬੱਚੇ ਵੀ ਤੁਹਾਡੇ ਪਿੰਡ ਦੇ ਪੜ੍ਹਾਵਾਂਗਾ ਔਰ ਬੱਚਿਆਂ ਦੀਆਂ ਪੜ੍ਹਾਈਆਂ ਕਰਾ ਕੇ ਤੁਹਾਡੀਆਂ ਜਿਹਨਾਂ ਬੀਟੈਕ ਬੀਐਡ ਕਰ ਲਈ ਹੈ, ਐਮਐਡ ਕਰ ਲਈ ਹੈ, ਉਹਨਾਂ ਦੀ ਦਸ ਦਸ ਹਜ਼ਾਰ ਰੁਪਏ ਫੀਸਾਂ ਵੀ ਤਨਖਾਹਾਂ ਵੀ ਦਿਆਂਗਾ, ਤੇ ਉਹ ਟ੍ਰੇਨਿੰਗ ਲੁਧਿਆਣੇ ਆ ਕੇ ਲੈ ਲਓ ਤੇ ਆਪਾਂ ਸਕੂਲ ਖੋਲੀਏ। ਹੁਣ ਗੁਰਦੁਆਰੇ ਬਹੁਤ ਬਣ ਗਏ, ਬੱਚਾ ਦਾ ਹੁਣ ਬਹਿੰਦਾ ਨਹੀਂ ਹੈ। ਗੁਰਦੁਆਰੇ ਜਾਂ ਰੁਮਾਲੇ ਜਾਂ ਲੰਗਰ ਬੰਦ ਨਹੀਂ ਕਰਨੇ, ਮਰਿਆਦਾ ਕੋਈ ਨਹੀਂ ਤੋੜਨੀ, ਪਰ ਅਕਲੀ ਕੀਚੇ ਦਾਨ, ਸਮੇਂ ਦੀ ਲੋੜ ਹੈ। ਵੱਡੇ ਵੱਡੇ ਪ੍ਰਚਾਰਕ ਪਏ ਕਹਿੰਦੇ ਆ ਕਿ ਵਿੱਦਿਆ ਦਾ ਲੰਗਰ ਲਾਈਏ, ਤਾਂ ਆਪਣਾ ਦਸਵੰਧ ਆਪਣੇ ਹੱਥੀ, ਮੇਰੇ ਵਰਗੇ ਪਖੰਡੀਆਂ ਨੂੰ ਨਾ ਦੇਣਾ ਪੈਸੇ। ਅੱਜ ਧਰਮ ਦੇ ਨਾਂ ਤੇ ਬੜੀ ਲੁੱਟ ਖਸੁੱਟ ਹੋ ਰਹੀ ਹੈ, ਤੇ ਮੈਂ ਪੈਸੇ ਨਹੀਂ ਮੰਗਦਾ। ਇਹ ਬੱਚਿਆਂ ਦੇ ਫਾਰਮ ਦੇਣਾ, ਬੱਚਿਆਂ ਦਾ ਟੈਲੀਫੋਨ ਨੰਬਰ ਦੇਣਾ, ਐਡਰੈਸ ਦੇਣਾ, ਬੱਚਿਆਂ ਨੂੰ ਪੜ੍ਹਾ ਦਿਓ। ਮੈਂ ਸਾਰੀ ਦੁਨੀਆ ਜਾ ਕੇ ਸੰਗਤ ਨੂੰ ਬੇਨਤੀ ਕਰਦਾ ਵਾਂ, ਭਗਤ ਪੂਰਨ ਸਿੰਘ ਲੂਲਿਆਂ ਲੰਗੜਿਆਂ ਵਾਸਤੇ ਲੱਗੇ ਸੀ, ਤੇ ਮੈਂ ਇਹਨਾਂ ਪਿਆਰੇ ਪਿਆਰੇ ਬੱਚਿਆਂ ਵਾਸਤੇ ਜਾ ਕੇ ਉੱਥੇ ਫੱਟਾ ਲਾ ਲੈਣਾ ਗੁਰਦੁਆਰਿਆਂ ਦੇ ਬਾਹਰ ਤੇ ਕਹਿਣਾ ਵੀ ਇੱਕ ਪੀਜ਼ਾ ਇੰਗਲੈਂਡ ਵਾਲਿਆਂ ਨੂੰ, ਕੈਨੇਡਾ ਵਾਲਿਆਂ ਨੂੰ, ਅਮਰੀਕਾ ਵਾਲਿਆਂ ਨੂੰ, ਇੱਕ ਪੀਜ਼ਾ ਘੱਟ ਮਹੀਨਾ ਖਾ ਲਓ, ਬੱਚਾ ਪੜ੍ਹਾਈ ਕਰ ਜਾਂਦਾ ਪੰਜਾਬ ਦਾ, ਮੰਨ ਜਾਂਦੇ ਆ ਔਰ ਬੱਚਿਆਂ ਦੀ ਪੜ੍ਹਾਈ ਕਰਾਉਂਦੇ ਆ। ਬੱਚਿਆਂ ਦਾ ਟੈਲੀਫੋਨ ਨੰਬਰ ਵੀ ਦੇ ਦੇਣਾ, ਐਡਰੈਸ ਵੀ ਦੇ ਦੇਣਾ, ਪਰ ਬੱਚਾ ਪੜ੍ਹਾ ਦਿਓ, ਮੈਨੂੰ ਪੈਸੇ ਨਹੀਂ ਚਾਹੀਦੇ। ਬਹੁਤ ਬਹੁਤ ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।